ਜਿਸ ਤਰ੍ਹਾਂ ਹੀ ਤੁਸੀਂ ਹਿਮਾਚਲ ਪ੍ਰਦੇਸ਼ ਵਿੱਚ ਐਂਟਰ ਕਰਦੇ ਹੋ, ਬਿਲਾਸਪੁਰ ਜ਼ਿਲ੍ਹੇ ਦੇ ਵਿੱਚ ਮੰਦਰ ਹੈ ਮਾਤਾ ਨੈਣਾ ਦੇਵੀ। ਸਾਫ ਸੁਥਰਾ ਮਾਹੌਲ ਹਿਮਾਚਲ ਪ੍ਰਦੇਸ਼ ਵਿੱਚ ਸ਼ਿਵਾਲਿਕ ਪਹਾੜੀਆਂ ਦੇ ਵਿੱਚ ਹੈ ਜੀ ਮਾਤਾ ਨੈਣਾ ਦੇਵੀ ਜੀ ਦਾ ਮੰਦਰ। ਸਾਰਾ ਸਾਲ ਹੀ ਇੱਥੇ ਮੇਲਾ ਲੱਗਦਾ ਹੈ, ਪਰ ਨਰਾਤਿਆਂ ਵਿੱਚ ਬਹੁਤ ਹੀ ਜ਼ਿਆਦਾ ਰੌਣਕ ਹੁੰਦੀ ਹੈ। ਮਾਤਾ ਨੈਣਾ ਦੇਵੀ ਜੀ ਦਾ ਮੁੱਖ ਅਸਥਾਨ ਵੀ ਬਹੁਤ ਵਧੀਆ ਸੁੰਦਰ ਬਣਿਆ ਹੋਇਆ ਹੈ। ਇੱਕ ਕਥਾ ਅਨੁਸਾਰ ਇਸ ਅਸਥਾਨ ਤੇ ਮਾਤਾ ਸਤੀ ਦੇ ਨੈਣ ਜਾਣੀ ਕਿ ਅੱਖਾਂ ਡਿੱਗੀਆਂ ਸਨ। ਕਥਾ ਅਨੁਸਾਰ ਦੇਵੀ ਸਤੀ ਆਪਣੇ ਪਿਤਾ ਦੇ ਜੱਗ ਵਿੱਚ ਗਏ ਸਨ ਤੇ ਨਾਲ ਹੀ ਉਹਨਾਂ ਦੇ ਗਣਰਾਜ ਗਏ ਸਨ। ਕਿਹਾ ਜਾਂਦਾ ਹੈ ਕਿ ਭਗਵਾਨ ਸ਼ਿਵ ਵੱਲੋਂ ਮਾਤਾ ਸਤੀ ਨੂੰ ਰੋਕਿਆ ਵੀ ਗਿਆ ਸੀ ਕਿ ਜਦੋਂ ਉਹਨਾਂ ਨੇ ਬੁਲਾਇਆ ਹੀ ਨਹੀਂ ਹੈ ਤਾਂ ਫਿਰ ਜੱਗ ਵਿੱਚ ਸਾਨੂੰ ਨਹੀਂ ਜਾਣਾ ਚਾਹੀਦਾ। ਪਰ ਮਾਤਾ ਸਤੀ ਆਪਣੇ ਗਣਾਂ ਸਮੇਤ ਉਸ ਜੱਗ ਵਿੱਚ ਚਲੇ ਗਏ। ਜਦੋਂ ਉੱਥੇ ਗਏ ਤਾਂ ਭਗਵਾਨ ਸ਼ਿਵ ਤੇ ਉਹਨਾਂ ਦਾ ਗਣਾਂ ਨੂੰ ਉਹਨਾਂ ਦੇ ਗਣਾਂ ਨੂੰ ਬੁਰਾ ਭਲਾ ਕਿਹਾ ਗਿਆ, ਉਹਨਾਂ ਨੂੰ ਅਪਮਾਨਿਤ ਕੀਤਾ ਗਿਆ। ਮਾਤਾ ਸਤੀ ਇਹ ਜੋ ਉਹਨਾਂ ਵੱਲੋਂ ਅਪਮਾਨ ਕੀਤਾ ਜਾ ਰਿਹਾ ਸੀ, ਸਹਿਣ ਨਹੀਂ ਕਰ ਸਕੇ। ਇਸ ਕਰਕੇ ਉਹਨਾਂ ਨੇ ਜੋ ਉੱਥੇ ਹਵਨ ਕੁੰਡ ਸੀ, ਉਸ ਦੇ ਵਿੱਚ ਹੀ ਆਪਣੇ ਪ੍ਰਾਣ ਤਿਆਗ ਦਿੱਤੇ ਤੇ ਉਸ ਵਕਤ ਗਣਾਂ ਵਿਚਕਾਰ ਉੱਥੇ ਯੁੱਧ ਵੀ ਹੋਇਆ। ਉਸ ਤੋਂ ਬਾਅਦ ਫਿਰ ਸ਼ਿਵ ਭਗਵਾਨ ਵੱਲੋਂ ਮਾਤਾ ਸਤੀ ਜੀ ਦਾ ਮ੍ਰਿਤਕ ਸਰੀਰ ਲੈ ਕੇ ਤਾਂਡਵ ਕਰਨਾ ਬ੍ਰਹਿਮੰਡਲ ਦਾ ਸ਼ੁਰੂ ਕਰ ਦਿੱਤਾ। ਪੂਰੇ ਬ੍ਰਹਿਮੰਡਲ ਦਾ ਚੱਕਰ ਲਗਾਉਣਾ ਸ਼ੁਰੂ ਕੀਤਾ। ਫਿਰ ਦੇਵਤਿਆਂ ਨੇ ਭਗਵਾਨ ਵਿਸ਼ਨੂੰ ਜੀ ਅੱਗੇ ਫਰਿਆਦ ਕੀਤੀ ਕਿ ਇਸ ਤਰ੍ਹਾਂ ਤਾਂ ਵਿਨਾਸ਼ ਹੋ ਜਾਵੇਗਾ, ਇਸ ਤਰ੍ਹਾਂ ਤਾਂ ਵਿਨਾਸ਼ ਹੋ ਸਕਦਾ ਹੈ। ਫਿਰ ਭਗਵਾਨ ਵਿਸ਼ਨੂੰ ਜੀ ਨੇ ਸੁਦਰਸ਼ਨ ਚੱਕਰ ਚਲਾਇਆ ਤੇ ਕਈ ਭਾਗਾਂ ਵਿੱਚ ਮਾਤਾ ਸਤੀ ਜੀ ਦਾ ਸਰੀਰ ਵੰਡਿਆ ਗਿਆ ਤੇ ਇਸ ਅਸਥਾਨ ਤੇ ਇਸ ਅਸਥਾਨ ਤੇ ਮਾਤਾ ਸਤੀ ਜੀ ਦੇ ਨੈਣ ਜਾਣੀ ਕਿ ਅੱਖਾਂ ਡਿੱਗੀਆਂ ਸਨ। ਇੱਥੇ ਭਗਵਾਨ ਸ਼੍ਰੀ ਗਣੇਸ਼ ਜੀ ਤੇ ਹਨੂਮਾਨ ਜੀ ਦੀ ਮੂਰਤੀ ਸੁਸ਼ੋਭਿਤ ਹੈ, ਸਥਿਤ ਹੈ ਤੇ ਮੰਦਰ ਦੇ ਗਰਭ ਵਿੱਚ ਤਿੰਨ ਮੁੱਖ ਮੂਰਤੀਆਂ ਹਨ, ਜਿਨ੍ਹਾਂ ਵਿੱਚੋਂ ਸੱਜੇ ਮਹਾਕਾਲੀ ਦੇਵੀ ਤੇ ਵਿਚਕਾਰ ਨੈਣਾ ਦੇਵੀ ਤੇ ਖੱਬੇ ਭਗਵਾਨ ਸ਼੍ਰੀ ਗਣੇਸ਼ ਜੀ ਦੀ ਮੂਰਤੀ ਹੈ। ਇੱਥੇ ਹੀ ਤੁਸੀਂ ਤਾਂ ਸਭ ਨੇ ਉਹ ਫਿਲਮ ਵੀ ਦੇਖੀ ਹੋਣੀ ਹੈ, ਜੱਟ ਜੀਣਾ ਮੋੜ। ਇੱਥੇ ਹੀ ਜੱਟ ਜੀਣਾ ਮੋੜ ਦੀ ਜਗ੍ਹਾ ਹੈ, ਜਿਸ ਸੰਬੰਧੀ ਜੱਟ ਜੀਣਾ ਮੋੜ ਪੰਜਾਬੀ ਫਿਲਮ ਵੀ ਆ ਚੁੱਕੀ ਹੈ। ਪੂਰੀ ਕਹਾਣੀ ਜੇਕਰ ਤੁਸੀਂ ਜੱਟ ਜੀਣਾ ਮੋੜ ਔਰ ਮਾਤਾ ਨੈਣਾ ਦੇਵੀ ਨਾਲ ਸੰਬੰਧਿਤ ਦੇਖਣਾ ਚਾਹੁੰਦੇ ਹੋ ਤਾਂ ਤੁਸੀਂ ਫਿਲਮ ਪੰਜਾਬੀ ਜੱਟ ਜੀਣਾ ਮੋੜ ਦੇਖ ਸਕਦੇ ਹੋ। ਇੱਥੇ ਮਾਨਤਾ ਹੈ ਕਿ ਇੱਥੇ ਅੱਖਾਂ ਦੀ ਬਿਮਾਰੀ ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਹੋਵੇ, ਅਗਰ ਡਾਕਟਰਾਂ ਕੋਲ ਵੀ ਠੀਕ ਨਾ ਹੁੰਦੀ ਹੋਵੇ, ਇੱਥੇ ਠੀਕ ਹੋ ਜਾਂਦੀ ਹੈ। ਸੁੱਖ ਸੁੱਖਣ ਨਾਲ ਤੇ ਚਾਂਦੀ ਦੇ ਨੇਤਰ ਚੜ੍ਹਾਉਣ ਨਾਲ ਅੱਖਾਂ ਠੀਕ ਹੋ ਜਾਂਦੀਆਂ ਹਨ। ਪਰ ਇੱਥੇ ਹੀ ਪੁਜਾਰੀ ਵੱਲੋਂ ਅੱਖਾਂ ਵਿੱਚ ਪਾਉਣ ਲਈ ਜਲ ਜਾਣੀ ਕਿ ਪਾਣੀ ਮਿਲਦਾ ਹੈ। ਜਦੋਂ ਤੁਸੀਂ ਇਸ ਮੰਦਰ ਦੇ ਦਰਸ਼ਨ ਕਰਨ ਜਾਵੋਗੇ ਤਾਂ ਤੁਹਾਨੂੰ ਹੋਰ ਜਾਣਕਾਰੀ ਉੱਥੇ ਜਾ ਕੇ ਮਿਲ ਜਾਵੇਗੀ। ਦੇਸ਼ਾਂ ਵਿਦੇਸ਼ਾਂ ਤੋਂ ਇਸ ਪ੍ਰਾਚੀਨ ਮੰਦਰ ਵਿੱਚ ਲੱਖਾਂ ਸ਼ਰਧਾਲੂ ਆਉਂਦੇ ਨੇ। ਇਸ ਇਹ ਮੰਦਰ ਬੇਹੱਦ ਹੀ ਸੁੰਦਰ ਹੈ, ਖੂਬਸੂਰਤ ਹੈ। ਇਕਾਵਨ ਸ਼ਕਤੀ ਪੀਠਾਂ ਵਿੱਚੋਂ ਇਹ ਇੱਕ ਮੰਦਰ ਹੈ। ਇੱਥੇ ਚੁੰਨਰੀ ਤੇ ਪ੍ਰਸ਼ਾਦ ਬਾਜ਼ਾਰ ਵਿੱਚੋਂ ਮਿਲ ਜਾਂਦੇ ਹਨ। ਮੰਦਰ ਦੇ ਫਾਟਕ ਚਾਂਦੀ ਦੇ ਬਣੇ ਹੋਏ ਹਨ। ਇੱਥੇ ਹੀ ਇੱਕ ਪਿੱਪਲ ਹੈ ਜੋ ਕਿ ਬਹੁਤ ਹੀ ਜ਼ਿਆਦਾ ਪੁਰਾਣਾ ਹੈ ਤੇ ਭਗਤ ਇਸ ਦੇ ਦਰਸ਼ਨ ਕਰਦੇ ਹਨ। ਕਿਹਾ ਜਾਂਦਾ ਹੈ ਇਸ ਪਿੱਪਲ ਦੇ ਦਰਖਤ ਤੇ ਮਨੋਕਾਮਨਾ ਜੋ ਵੀ ਤੁਸੀਂ ਸੁੱਖਦੇ ਹੋ, ਮਨੋਕਾਮਨਾ ਸੁੱਖ ਕੇ ਇਸ ਪਿੱਪਲ ਦੇ ਆਲੇ ਦੁਆਲੇ ਲਾਲ ਰੰਗ ਦਾ ਜਦੋਂ ਤੁਸੀਂ ਧਾਗਾ ਬੰਨ੍ਹ ਦਿੰਦੇ ਹੋ ਤਾਂ ਤੁਹਾਡੀ ਜਦੋਂ ਮਨੋਕਾਮਨਾ ਪੂਰੀ ਹੋ ਜਾਂਦੀ ਹੈ, ਫਿਰ ਜਾ ਕੇ ਧਾਗਾ ਖੋਲ੍ਹਣਾ ਪੈਂਦਾ ਹੈ। ਪਿੱਪਲ ਦੇ ਪੱਤੇ ਬਾਕੀ ਪਿੱਪਲ ਦੇ ਪੱਤਿਆਂ ਨਾਲੋਂ ਕੁਝ ਅਲੱਗ ਹੀ ਹਨ। ਮਾਤਾ ਨੈਣਾ ਦੇਵੀ ਦੇ ਮੰਦਰ ਵਿੱਚ ਹਨੂਮਾਨ ਜੀ, ਭੈਰੋਂ, ਸ਼੍ਰੀ ਲਕਸ਼ਮੀ ਨਰਾਇਣ ਜੀ, ਮਾਤਾ ਲਕਸ਼ਮੀ, ਮਾਤਾ ਵਿਸ਼ਨੂੰ ਤੇ ਸ਼੍ਰੀ ਬਟੁਕਨਾਥ ਜੀ ਦੀ ਮੂਰਤੀ ਵੀ ਹੈ। ਕਿਹਾ ਜਾਂਦਾ ਹੈ ਕਿ ਬਟੁਕਨਾਥ ਜੀ ਦੇ ਦਰਸ਼ਨ ਕਰਨ ਦੇ ਨਾਲ ਹੀ ਭਗਤਾਂ ਦੀ ਮਨੋਕਾਮਨਾਵਾਂ ਪੂਰੀ ਹੋ ਜਾਂਦੀ ਹਨ ਤੇ ਭਗਤ ਇੱਥੇ ਜ਼ਰੂਰ ਆਉਂਦੇ ਹਨ। ਗੁੰਮਤ ਦੀ ਪਰਤ ਸੋਨੇ ਨਾਲ ਢਕੀ ਹੋਈ ਹੈ। ਇੱਕ ਇੱਥੇ ਹਵਨ ਕੁਰ ਕੁੰਡ ਵੀ ਹੈ, ਜੋ ਦੱਸਿਆ ਜਾ ਰਿਹਾ ਹੈ ਕਿ ਸਦੀਆਂ ਪੁਰਾਣਾ ਹੈ ਤੇ ਇਹ ਹਵਨ ਕੁੰਡ ਬਹੁਤ ਹੀ ਪੁਰਾਣਾ ਹੈ। ਔਰ ਇਹ ਵੀ ਕਿਹਾ ਜਾਂਦਾ ਹੈ ਕਿ ਬੇਸ਼ੱਕ ਤੁਸੀਂ ਸੌ ਹਵਨ ਕਰ ਲਓ, ਪਰ ਇੱਥੇ ਇੱਕ ਹਵਨ ਪੂਜਾ ਕਰਨ ਦੇ ਨਾਲ ਹੀ ਸੌ ਹਵਨ ਕੁੰਡਾਂ ਦੇ ਹਵਨ ਪੂਜਾ ਦੇ ਬਰਾਬਰ ਹੈ। ਹਵਨ ਕੁੰਡ ਦੀ ਇੱਕ ਇੱਥੇ ਜੋ ਕਿਹਾ ਗਿਆ ਹੈ, ਜੋ ਇੱਥੇ ਦੀ ਰਾਖ ਹੈ, ਭਭੂਤੀ ਹੈ, ਉੱਥੇ ਇੱਕ ਚਮਤਕਾਰ ਹੁੰਦਾ ਹੈ। ਔਰ ਉਹ ਚਮਤਕਾਰ ਜੋ ਅਸੀਂ ਸੁਣਿਆ ਹੈ, ਜੋ ਕਿਹਾ ਗਿਆ ਹੈ ਕਿ ਉਸ ਦੇ ਵਿੱਚ ਤੁਸੀਂ ਚਾਹੇ ਟੰਨਾਂ ਦੇ ਹਿਸਾਬ ਦੇ ਨਾਲ ਹਵਨ ਕਰਦੇ ਹੋ, ਉਸ ਦੀ ਜਿਹੜੀ ਰਾਖ ਹੈਗੀ ਆ, ਉਸ ਦੀ ਜਿਹੜੀ ਭਭੂਤੀ ਹੈਗੀ ਆ, ਉਹ ਆਪਣੇ ਆਪ ਹੀ ਇਸ ਧਰਤੀ ਦੇ ਵਿੱਚ ਚਲੇ ਜਾਂਦੀ ਹੈ ਔਰ ਇੱਥੇ ਹਵਨ ਕਰਨ ਦੇ ਨਾਲ ਰੋਗਾਂ ਤੋਂ ਮੁਕਤੀ ਮਿਲਦੀ ਹੈ। Nawanshahr Doaba YouTube channel ਨੂੰ ਤੁਸੀਂ ਇਹ ਵੀਡੀਓ ਚੱਲਦੇ ਚੱਲਦੇ ਹੀ ਸਬਸਕ੍ਰਾਈਬ ਕਰ ਕਰ ਲਵੋ, ਤਾਂ ਜੋ ਤੁਹਾਨੂੰ ਅਜਿਹੀਆਂ ਜਾਣਕਾਰੀ ਹਰ ਵਕਤ ਤੁਰੰਤ ਮਿਲਦੀ ਰਹੇ। ਇਹ ਸਾਡੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ Nawanshahr Doaba YouTube channel, ਜਿਸ ਤਰ੍ਹਾਂ ਤੁਸੀਂ ਹੁਣ ਵੀਡੀਓ ਦੇਖ ਰਹੇ ਹੋ, ਇਸ ਨੂੰ ਚੱਲਦੇ ਚੱਲਦੇ ਹੀ ਸਬਸਕ੍ਰਾਈਬ ਕਰ ਲਵੋ, ਤਾਂ ਜੋ ਤੁਹਾਡੇ ਕੋਲ ਅਜਿਹੀਆਂ ਧਾਰਮਿਕ ਜੋ ਵੀ ਚਮਤਕਾਰੀ ਸਥਾਨ ਨੇ, ਉਹਨਾਂ ਦੇ ਸੰਬੰਧ ਦੇ ਵਿੱਚ ਜਾਣਕਾਰੀ ਮਿਲ ਸਕੇ। ਸਾਡੇ ਕੋਲ ਜੋ ਜਾਣਕਾਰੀ ਹੁੰਦੀ ਹੈ, ਉਹ ਜ਼ਿਆਦਾਤਰ ਸੂਤਰਾਂ ਦੇ ਹਵਾਲੇ ਤੋਂ ਜਾਂ ਜੋ ਕਥਾ ਨੇ ਕਥਾ ਹੈ ਉਸ ਦੇ ਮੁਤਾਬਕ ਹੁੰਦੀ ਹੈ। Nawanshahr Doaba YouTube channel 'ਤੇ ਤੁਸੀਂ ਹੋਰ ਕਿੱਥੋਂ ਦੀ ਕਹਾਣੀ, ਕਿੱਥੋਂ ਦੀ ਕਥਾ, ਕਿੱਥੋਂ ਦਾ ਚਮਤਕਾਰ ਦੇਖਣਾ ਚਾਹੁੰਦੇ ਹੋ, ਉਸ ਦੇ ਬਾਰੇ ਵਿੱਚ ਕਮੈਂਟ ਜ਼ਰੂਰ ਕਰੋ। ਔਰ ਸਾਡੀ ਇੱਕ, ਜੇਕਰ ਤੁਸੀਂ ਮਾਤਾ ਨੈਣਾ ਦੇਵੀ ਜੀ ਦੇ ਸੱਚੇ ਭਗਤ ਹੋ, ਸੱਚੇ ਸ਼ਰਧਾਲੂ ਹੋ, ਤੇ ਸਾਡੀ ਇੱਕ ਬੇਨਤੀ ਹੈ, ਸਾਡਾ ਵੀ ਇਹ ਜੋ ਉਪਰਾਲਾ ਹੈ ਕਰਨ ਦਾ ਤਾਂ ਹੀ ਫਾਇਦਾ ਹੈ ਜੇਕਰ ਤੁਸੀਂ ਇਸ ਵੀਡੀਓ ਨੂੰ ਦੇਖਦੇ ਦੇਖਦੇ ਹੀ ਘੱਟੋ ਘੱਟ ਇੱਕੀ ਜਾਂ ਗਿਆਰਾਂ ਆਪਣੇ ਸ਼ਰਧਾਲੂਆਂ ਨੂੰ ਜ਼ਰੂਰ ਹੀ ਸ਼ੇਅਰ ਕਰੋ ਔਰ ਉਹਨਾਂ ਨੂੰ ਇਹ ਵੀ ਨਾਲ ਰਿਕੁਐਸਟ ਕਰੋ ਕਿ Nawanshahr Doaba YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਇਸ ਦਾ ਮਤਲਬ ਇਹ ਨਹੀਂ ਹੈ ਕਿ ਸਾਡਾ ਅਸੀਂ ਸਬਸਕ੍ਰਾਈਬ ਵਧਾਉਣਾ ਚਾਹੁੰਦੇ ਹਾਂ ਜਾਂ ਕਿ ਅਸੀਂ ਵਿਊ ਜ਼ਿਆਦਾ ਲੈਣਾ ਚਾਹੁੰਦੇ ਹਾਂ। ਇਸ ਦਾ ਮਤਲਬ ਸਿਰਫ ਇਹ ਹੀ ਹੈ ਕਿ ਜੋ ਅਸੀਂ ਇਸ ਦੇ ਉੱਪਰ ਜਾਣਕਾਰੀ ਦਿੰਦੇ ਹਾਂ, ਜੇਕਰ ਤੁਸੀਂ ਇਸ ਨੂੰ ਦੂਜਿਆਂ ਤੱਕ, ਇੱਕੀ ਜਾਂ ਗਿਆਰਾਂ ਮੈਂਬਰਾਂ ਤੱਕ ਪਹੁੰਚਾਓਗੇ ਔਰ ਉਹ ਵੀ ਚੈਨਲ ਨੂੰ ਸਬਸਕ੍ਰਾਈਬ ਕਰਨਗੇ, ਤਾਂ ਜਿਹੜੀ ਆ ਇਹੋ ਜਿਹੀ ਜਾਣਕਾਰੀ ਉਹਨਾਂ ਤੱਕ ਪਹੁੰਚਦੀ ਰਹੇਗੀ। ਸਾਡਾ ਸਿਰਫ ਇਹ ਮਕਸਦ ਹੈ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਲਾਈਵ ਲਾਈਵ ਹੋ ਕੇ ਜੋ ਹੈ ਉਹ ਤੁਹਾਨੂੰ ਜਿਹੜੇ ਆ ਜਿੱਥੇ ਜਿੱਥੇ ਚਮਤਕਾਰ ਹੋ ਰਹੇ ਨੇ, ਉੱਥੋਂ ਦੀ ਵੀਡੀਓ ਜਿਹੜੀ ਹੈਗੀ ਆ ਉਹ ਸਾਰੀ ਤੁਹਾਨੂੰ ਦਿਖਾਈ ਜਾਵੇਗੀ। ਔਰ ਅਸੀਂ ਇੱਕ ਹੋਰ ਕੋਸ਼ਿਸ਼ ਵੀ ਕਰ ਰਹੇ ਹਾਂ ਕਿ ਜੋ ਕੁਝ ਅਜਿਹੇ ਵਿਅਕਤੀ ਨੇ ਜੋ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ, ਉਹਨਾਂ ਨੂੰ ਅਸੀਂ ਉਹਨਾਂ ਥਾਵਾਂ ਦੇ ਉੱਪਰ ਨਾਲ ਲੈ ਕੇ ਜਾਵਾਂਗੇ ਅਤੇ ਅਸੀਂ ਦੋਨੋਂ ਪੱਖ ਜਾਣਿਆ ਕਰਾਂਗੇ ਕਿ ਜੋ ਪੱਖ ਚਮਤਕਾਰਾਂ ਨੂੰ ਨਹੀਂ ਮੰਨਦਾ, ਉਸ ਥਾਵਾਂ ਦੇ ਉੱਪਰ ਜਾ ਕੇ ਕੀ ਉਹ ਸਿੱਧ ਕਰਦੇ ਨੇ ਕਿ ਕੀ ਨਹੀਂ ਉਹ ਸਿੱਧ ਕਰ ਸਕਦੇ। ਇਹੋ ਜਿਹੀਆਂ ਤੁਹਾਨੂੰ ਜਿਹੜੀਆਂ ਹੋਰ ਜਿਹੜੀਆਂ ਪੁਰਾਣੀਆਂ ਪਰੰਪਰਾਗਤ ਕਹਾਣੀਆਂ ਨੇ, ਜਿੱਥੇ ਚਮਤਕਾਰ ਅੱਜ ਵੀ ਹੋ ਰਹੇ ਨੇ, ਉੱਥੋਂ ਦਾ ਵੀ ਅਸੀਂ ਤੁਹਾਨੂੰ ਜਾ ਕੇ, ਖੁਦ ਜਾ ਕੇ ਜਿਹੜੀ ਹੈ ਵੀਡੀਓ ਤੁਹਾਨੂੰ ਦਿਖਾਵਾਂਗੇ। ਜੈ ਮਾਤਾ ਦੀ। ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ। Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਨਾਸੀ ਚਾਰ ਸੌ ਨੜਿਨਵੇਂ।